ਆਸਾ ਮਹੱਲਾ ਪਹਿਲਾ ਇੱਕ ਤੁਕੀ ਗੁਰਸੇਵੈ ਸੋ ਠਾਕੁਰ ਜਾਨੈ ਦੁਖ ਮਿਟੈ ਸੱਚ ਸ਼ਬਦ ਪਛਾਨੈ ਆਰਾਮ ਜੱਪੋ ਮੇਰੀ ਸਖੀ ਸਖੈਨੀ ਸਤਗੁਰ ਸੇਵ ਦੇਖੋ ਪ੍ਰਭ ਨੈਨੀ ਰਹਾਉ ਬੰਦਨ ਮਾਤ ਪਿਤਾ ਸੰਸਾਰ ਬੰਦਨ ਸੋਤ ਕੰਨਿਆ ਅਰਨਾਰ ਬੰਦਨ ਕਰਮ ਤਰਮ ਹਉ ਕੀਆ ਬੰਦਨ ਪੁੱਤ ਕਲਤ ਮਨ ਬੀਆ ਵੰਦਨ ਕਿਰਤੀ ਕਰਹਿ ਕਿਰਸਾਨ ਹਉ ਮੈ ਦੰਸਹਿ ਰਾਜ ਮੰਗੈ ਦਾਨ ਵੰਦਨ ਸੌਦਾ ਅਣ ਵਿਚਾਰੀ ਟਿਪਤ ਨਾਹੀ ਮਾਇਆ ਮੋਹ ਪਸਾਰੀ ਵੰਦਨ ਸਾਹਾ ਸੰਚਹਿ ਧਨ ਜਾਏ ਬਿਨ ਹਰ ਭਗਤ ਨਾ ਪਵੀ ਥਾਂ ਵੰਦਨ ਬੇਦਬਾਦ ਹੰਕਾਰ ਵੰਦਨ ਬਿਨ ਸਹਿ ਮੋਹ ਵਿਕਾਰ ਨਾਨਕ RAM ਨਾਮ ਸਰਨਾਈ ਸਤਗੁਰ ਰਾਖੇ ਬੰਦ ਨਾ ਪਾਈ ਰਾਗ ਆਸਾ ਮਹੱਲਾ ਪਹਿਲਾ ਅਸ਼ਟ ਪਦੀਆਂ ਘਰ ਤੀਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਜਿਨ ਸਿਰ ਸੋਹਣ ਪਟੀਆਂ ਮੰਗੀ ਪਾਏ ਸਧੂਰ ਸੇ ਸਿਰ ਕਾਤੀ ਮੁੰਨੀਆਂ ਗਲ ਵਿੱਚ ਆਵੇ ਧੂੜ ਮਹਿਲਾ ਅੰਦਰ ਹੁੰਦੀਆਂ ਹੁਣ ਬਹਿਣ ਨਾ ਮਿਲਨ ਹਦੂਰ ਅਦੇਸ ਬਾਬਾ ਆਦੇਸ ਆਦਪੁਰਖ ਤੇ ਰਾਂਤ ਨਾ ਪਾਇਆ ਕਰ ਕਰ ਦੇਖ ਹੈ ਵੇਸ ਰਹਾਉ ਜਦੋਂ ਸੀਆਂ ਵਿਆਹੀਆਂ ਲਾੜੇ ਸੋਹਣ ਪਾਸ ਹੀ ਡੋਲੀ ਚੜ੍ਹ ਆਈਆਂ ਦੰਦ ਖੰਡ ਕੀ ਤੇਰਾਸ ਉੱਪਰ ਉਹ ਪਾਣੀ ਵਾਰੀਐ ਝੱਲੇ ਚਿਮਕਨ ਪਾਸ ਇਕ ਲੱਖ ਲਹਿਨ ਬੈਠੀਆਂ ਲੱਖ ਲਹਿਨ ਖੜੀਆਂ ਗਰੀ ਸ਼ੁਹਾਰੇ ਖਾਂਦੀਆਂ ਮਾਣਨ ਅਸੀ ਜੜੀਆਂ ਤਿੰਨ ਗਾਲ ਸਿਲਕਾ ਪਾਈਆਂ ਟੁੱਟਨ ਮੋਤਸਰੀਆਂ ਧਨ ਜੋਬਨ ਦੁਇ ਵੈਰੀ ਹੋਏ ਜਿੰਨੀ ਰੱਖੇ ਰੰਗ ਲਾਏ ਦੂਤਾਂ ਨੂੰ ਫਰਮਾਇਆ ਲੈ ਚੱਲੇ ਪਤ ਗਵਾਏ ਜੇ ਤਿਸ ਭਾਵੈ ਦੇ ਵੜਿਆਈ ਜੇ ਭਾਵੈ ਦੇ ਸਜਾਏ ਅਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੇ ਸਜਾਈ ਸਾਹਾ ਸੁਰਤ ਗਵਾਈਆਂ ਰੰਗ ਤਮਾਸ਼ੈ ਚਾਏ ਬਾਬਰ ਵਾਣੀ ਫਿਰ ਗਈ ਕੋਇਰ ਨਾ ਰੋਟੀ ਖਾਏ ਇਕ ਨਾ ਵਕਤ ਖਵਾਈ ਹੈ ਇਕ ਨਾ ਪੂਜਾ ਚਾਏ ਜਉ ਏ ਵਣਹਿੰਦ ਵਾਣੀਆਂ ਕਿਉ ਟਿੱਕੇ ਕੱਢ ਹੈ ਨਾਏ RAM ਨਾ ਕਬ ਹੂੰ ਚੇਤਿਉ ਹੁਣ ਕਹਿਣ ਨਾ ਮਿਲੈ ਖੁਦਾਏ ਇਕ ਘਰ ਆਵਹਿ ਆਪਣੇ ਇਕ ਮਿਲ ਮਿਲ ਪੁੱਛੈ ਸੁਖ ਇਕ ਨਾਏ ਹੋ ਲਿਖਿਆ ਬਹਿ ਬਹਿ ਰੋਵਹਿ ਦੁਖ ਜੋ ਤਿਸ ਭਾਵੈ ਸੋ ਥੀਐ ਨਾਨਕ ਕਿਆ ਮਨੁਖ ਆਸਾ ਮਹੱਲਾ ਪਹਿਲਾ ਕਹਾਂ ਸੁਖੇਨ ਤਬੇਲਾ ਘੋੜੇ ਕਹਾਂ ਭੇਰੀ ਸਹਨਾਈ ਕਹਾਂ ਸੋ ਤੇਗ ਬੰਦ ਗਾੜੇ ਰੜ ਕਹਾਂ ਸੋ ਲਾਲ ਕਵਾਈ ਕਹਾਂ ਸੋ ਆਰਸੀਆ ਮੋਹ ਬੰਕੇ ਐਥੇ ਦਿਸਹਿ ਨਾਹੀ ਇਹੋ ਜਗ ਤੇਰਾ ਤੂੰ ਗੋਸਾਈ ਏਕ ਘੜੀ ਮਹਿ ਥਾਪ ਉ ਥਾਪੇ ਜਰ ਵੰਡ ਦੇਵੈ ਭਾਈ ਰਹਾਉ ਕਹਾਂ ਸੋ ਘਰ ਦਰ ਮੰਡਪ ਮਹਿਲਾ ਕਹਾਂ ਸੋ ਬੰਕ ਸਰਾਈ ਕਹਾਂ ਸੋ ਸੇਜ ਸੁਖਾਲੀ ਕਾਮਣ ਜਿਸ ਵੇਖ ਨੀਂਦ ਨਾ ਪਾਈ ਕਹਾਂ ਸੋ ਪਾਨ ਤੰਬੋਲੀ ਹਰਮਾਂ ਹੋਇਆ ਛਾਈ ਮਾਈ ਇਸ ਜਰ ਕਾਰਨ ਕਣੀ ਵਿਗੁੱਤੀ ਇਨ ਜਰ ਕਣੀ ਖੁਆਈ ਪਾਪਾਂ ਬਾਝ ਹੋ ਹੋਵੈ ਨਾਹੀ ਮੋਇਆ ਸਾਥ ਨਾ ਜਾਈ ਜਿਸਨੂੰ ਆਪ ਖਵਾਏ ਕਰਤਾ ਖੁਸ ਲਏ ਚੰਗਿਆਈ ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਨਿਆ ਧਾਇਆ ਥਾਨ ਮੁਕਾਮ ਜਲੇ ਬਿਜ ਮੰਦਰ ਮੁਛ ਮੁਛ ਕੋਇਰ ਰੋਲਾਇਆ ਕੋਈ ਮੁਗਲ ਨਾ ਹੋਵਾ ਅੰਦਾ ਕਿਨੈ ਨਾ ਪਰਚਾ ਲਾਇਆ ਮੁਗਲ ਪਠਾਣਾ ਭਈ ਲੜਾਈ ਰਣਮਹਿ ਤੇਗ ਵਗਾਈ ਉਨੀ ਤੁਪਕਤਾਨ ਚਲਾਈ ਓਨੀ ਹਸਤ ਚੜਾਈ ਜਿਨਕੀ ਚੀਰੀ ਦਰਗਾਹਾ ਪਾਟੀ ਤਿੰਨਾ ਮਰਨਾ ਭਾਈ ਇਕ ਹਿੰਦਵਾਣੀ ਅਵਰਤੁਰ ਕਾਣੀ ਪਟਿਆਣੀ ਠਕੁਰਾਣੀ ਇਕ ਨਾ ਪੇਰਨ ਸਿਰਖੁਰ ਪਾਟੀ ਇਕ ਨਾ ਵਾਸ ਮਸਾਣੀ ਜਿਨਕੇ ਬੰਕੇ ਘਰੀਨਾ ਆਇਆ ਤਿਨ ਕਿਉ ਰਹਿਣ ਮਿਹਾਨੀ ਆਪੇ ਕਰੇ ਕਰਾਏ ਕਰਤਾ ਕਿਸ ਨੂੰ ਆਖ ਸੁਣਾਈਐ ਦੁਖ ਸੁਖ ਤੇਰੇ ਭਾਣੇ ਹੋਵੈ ਕਿਸ ਥੈ ਜਾਏ ਰੁਆਈਐ ਹੁਕਮੀ ਹੁਕਮ ਚਲਾਏ ਵਿਗਸੈ ਨਾਨਕ ਲਿਖਿਆ ਪਾਈਐ ਇਕ ਓੰਕਾਰ ਸਤਗੁਰ ਪ੍ਰਸਾਦ ਆਸਾ ਕਾਫੀ ਮਹੱਲਾ ਪਹਿਲਾ ਘਰ ਅਠਵਾਂ ਅਸ਼ਟਪਦੀਆਂ ਜੈਸੀ ਗੋਇਲ ਗੋਇਲੀ ਤੈਸੀ ਸੰਸਾਰਾ ਕੂੜ ਕਮਾਵਹਿ ਆਦਮੀ ਬੰਦ ਹੈ ਘਰਬਾਰਾ ਜਾਗੋ ਜਾਗੋ ਸੂਤੇ ਹੋ ਚੱਲ ਆਵਣ ਜਾਰਾ ਰਹਾਉ ਨੀਤ ਨੀਤ ਘਰ ਬਾਂਦੀਐ ਜੇ ਰਹਿਣਾ ਹੋਈ ਪਿੰਡ ਪਵੈ ਜੀਉ ਚੱਲਸੀ ਜੇ ਜਾਣੈ ਕੋਈ ਉਹੀ ਉਹੀ ਕਿਆ ਕਰਹੁ ਹੈ ਹੋ ਸੀ ਸੋਈ ਤੁਮਰੋ ਵੋਹਗੇ ਉਸ ਨੂੰ ਤੁਮ ਕੌ ਕੌਣ ਰੋਈ ਧੰਦਾ ਪਿਟੇ ਹੋ ਭਾਈ ਹੋ ਤੁਮ ਕੂੜ ਕਮਾਵ ਹੋ ਉਹ ਨਾ ਸੁਣੀ ਕਤਹੀ ਤੁਮ ਲੋਕ ਸੁਣਾਵ ਹੋ ਜਿਸਤੇ ਸੁੱਤਾ ਨਾਨਕਾ ਜਾਗਾਏ ਸੋਈ ਜੇ ਕਰ ਬੂਝੈ ਆਪਣਾ ਤਾਂ ਨੀਂਦ ਨਾ ਹੋਈ ਜੇ ਚੱਲਦਾ ਲੈ ਚੱਲਿਆ ਕਿਸ ਸੰਪੈ ਨਾਲੇ ਤਾਂ ਤਨ ਸੰਚੋ ਦੇਖ ਕੇ ਬੂਝੋ ਵਿਚਾਰੇ ਵਣਜ ਕਰੋ ਮਕਸੂਦ ਲੈ ਹੋ ਮਤ ਪਛੋਤਾਵ ਹੋ ਔਗਣ ਛੋਡੋ ਹੋ ਗੁਣ ਕਰੋ ਐਸੇ ਤਤਪਰਾਵ ਹੋ ਧਰਮ ਭੂਮ ਸਤ ਬੀਜ ਕਰ ਐਸੀ ਕਿਰਸ ਕਮਾਵ ਹੋ ਤਾਂ ਵਪਾਰੀ ਜਾਣਿ ਹੋ ਲਾਹ ਲੈ ਜਾਵੋ ਕਰਮ ਹੋਵੇ ਸਤ ਗੁਰ ਮਿਲੇ ਬੂਝੈ ਵਿਚਾਰਾ ਨਾਮ ਵਖਾਣੈ ਸੁਣੇ ਨਾਮ ਨਾਮੇ ਵਿਵਹਾਰਾ ਜਿਉ ਲਾਹ ਟੋਟਾ ਤਿਵੇਂ ਬਾਤ ਚੱਲਦੀ ਆਈ ਜੋ ਤਿਸ ਭਾਵੇ ਨਾਨਕਾ ਸਾਈ ਵੜਿਆਈ ਆਸਾ ਮਹੱਲਾ ਪਹਿਲਾ ਚਾਰੇ ਕੁੰਡਾਂ ਢੁੰਡੀਆਂ ਕੋ ਨੀਮੀ ਮੈਂਡਾ ਜੇ ਤੁਦ ਪਾਵੈ ਸਾਹਿਬਾ ਤੂੰ ਮੈਂ ਹਾਂ ਟੈਂਡਾ ਦਰ ਭੀ ਭਾ ਮੈਂ ਨੀਮ ਕੋ ਕਹਿ ਕਰੀ ਸਲਾਮ ਹਿੱਕੋ ਮੈਂਡਾ ਤੂੰ ਧਣੀ ਸਾਚਾ ਮੁਖ ਨਾਮ ਰਹਾਉ ਸਿੱਧਾ ਸੇਵਨ ਸਿੱਧ ਪੀਰ ਮੰਗਹਿ ਰਿੱਧ ਸਿੱਧ ਮੈਂ ਇੱਕ ਨਾਮ ਨਾ ਵਿਸਰੈ ਸਾਚੇ ਗੁਰਬੁੱਧ ਜੋਗੀ ਭੋਗੀ ਕਾਪੜੀ ਕਿਆ ਭਵੇ ਦਸੰਤਰ ਗੁਰ ਕਾ ਸ਼ਬਦ ਨਾ ਚੀਂਹੀਂ ਤਤ ਸਾਰ ਨਿਰੰਤਰ ਪੰਡਤ ਪਾੰਦੇ ਜੋ ਇਸੀ ਨਿਤ ਪੜਹਿ ਪੁਰਾਣਾ ਅੰਤਰ ਵਸਤ ਨਾ ਜਾਣਨੀ ਘਟ ਬ੍ਰਹਮ ਲੁਕਾਣਾ ਇਕ ਤਪਸੀ ਬਨ ਮਹਿ ਤਪ ਕਰਹਿ ਨੇਤ ਤੀਰਥ ਵਾਸਾ ਆਪ ਨਾ ਚੀਨਹਿ ਤਾਮਸੀ ਕਾਹੇ ਭਏ ਉਦਾਸਾ ਇਕ ਬਿੰਦ ਜਤਨ ਕਰ ਰਾਖ ਦੇ ਸੇ ਜਤੀ ਕਹਾਵਹਿ ਬਿਨ ਗੁਰ ਸ਼ਬਦ ਨਾ ਛੂਟਹਿ ਭ੍ਰਮ ਆਵਹਿ ਜਾਵਹਿ ਇਕ ਗਿਰਹੀ ਸੇਵਕ ਸਾਧਕਾ ਗੁਰਮਤੀ ਲਾਗੇ ਨਾਮਦਾਨ ਇਸ਼ਨਾਨ ਧ੍ਰਿੜ ਹਰ ਭਗਤ ਸੋ ਜਾਗੇ ਗੁਰ ਤੇ ਦਰ ਘਰ ਜਾਣੀਐ ਸੋ ਜਾਏ ਸਿਝਾਣੈ ਨਾਨਕ ਨਾਮ ਨਾ ਵਿਸਰੇ ਸਾਚੇ ਮਨ ਮਾਨੈ ਆਸਾ ਮਹੱਲਾ ਪਹਿਲਾ ਮਨਸਾ ਮਨਹਿ ਸਮਾਇ ਲੀ ਭਉਜਲ ਸੱਚ ਤਰਨਾ ਆਦ ਜੁਗਾਦ ਦਿਆਲ ਤੂੰ ਠਾਕੁਰ ਤੇਰੀ ਸਰਨਾ ਤੂੰ ਦਾਤਉ ਹਮ ਜਾਚਕਾ ਹਰ ਦਰਸ਼ਨ ਦੀਜੈ ਗੁਰਮਖ ਨਾਮ ਧਿਆਈ ਐ ਮਨ ਮੰਦਰ ਭੀਜੈ ਰਹਾ ਕੂੜਾ ਲਾਲ ਚ ਛੋਡੀਐ ਤੋ ਸਾਚ ਪਛਾਨ ਗੁਰ ਕੈ ਸ਼ਬਦ ਸਮਾਈਐ ਪਰਮਾਰਥ ਜਾਣੈ ਇਹੋ ਮਨ ਰਾਜਾ ਲੋਬੀਆ ਲੁਭ ਤੋ ਲੋਭਾਈ ਗੁਰਮਖ ਲੋਭ ਨਵਾਰੀਐ ਹਰਿ ਸਿਉ ਬਣਿ ਆਈ ਕੱਲਰ ਖੇਤੀ ਬੀਜੀਐ ਕਿਉ ਲਾਹਾ ਪਾਵੈ ਮਨ ਮੁਖ ਸਚਨਾ ਭੀਜੈ ਕੂੜ ਕੂੜ ਗਡਾਵੈ ਲਾਲਚ ਛੋਡੋ ਹੋ ਅੰਦੇ ਹੋ ਲਾਲਚ ਦੁਖ ਭਾਰੀ ਸਾਚੋ ਸਾਹਿਬ ਮਨ ਵਸੈ ਹਉ ਮੈਂ ਬਖਮਾਰੀ ਦੁਬਦਾ ਛੋੜ ਕੋ ਆਟੜੀ ਮੂਸੋ ਹੋਗੇ ਭਾਈ ਇਹਨਸ ਨਾਮ ਸਲਾਹੀ ਹੈ ਸਤਗੁਰ ਸਰਨਾਈ ਮਨ ਮੁਖ ਪੱਥਰ ਸਹਲ ਹੈ ਤ੍ਰਿਗ ਜੀਵਨ ਫੀਕਾ ਜਲਮ ਹੈ ਕੇਤਾ ਰਾਖੀ ਹੈ ਅਬ ਅੰਤਰ ਸੁਕਾ ਹਰ ਕਾ ਨਾਮ ਨਿਧਾਨ ਹੈ ਪੁਰ ਗੁਰ ਦੀਆ ਨਾਨਕ ਨਾਮ ਨਾ ਵੀਸਰੈ ਮਾਥੇ ਅਮਰਤ ਪੀਆ ਆਸਾ ਮਹੱਲਾ ਪਹਿਲਾ ਚੱਲੇ ਚੱਲਣ ਹਾਰ ਵਾਟ ਬਟਾਇਆ ਧੰਦ ਪਿੱਟੇ ਸੰਸਾਰ ਸੱਚ ਨਾ ਭਾਇਆ ਕਿਆ ਭਵੀਐ ਕਿਆ ਢੂੰਡੀਐ ਗੁਰ ਸ਼ਬਦ ਦਿਖਾਇਆ ਮਮਤਾ ਮੋਹ ਵਿਸਰਜਿਆ ਆਪਣੇ ਘਰ ਆਇਆ ਰਹਾਉ ਸੱਚ ਜਿਵੇਂ ਲਾਇ ਸੱਚ ਯਾਰ ਕੂੜ ਨਾ ਪਾਈਐ ਸੱਚੇ ਸਿਉ ਚਿਤ ਲਾਏ ਬੋੜ ਨਾ ਆਈਐ ਮੋਇਆ ਕਉ ਕਿਆ ਰੋਵੋ ਰੋਏ ਨਾ ਜਾਣੂ ਰੋਵੋ ਸੱਚ ਸਲਾਹੇ ਹੁਕਮੁ ਪਛਾਨਹੁ ਹੁਕਮੀ ਵਜਹੋ ਲਖਾਈ ਆਇਆ ਜਾਣੀਐ ਲਾਹਾ ਪੱਲੇ ਪਾਈ ਹੁਕਮ ਸਿਝਾਣੀਐ ਹੁਕਮੀ ਪੈਂਦਾ ਜਾਏ ਦਰਗਾਹ ਬਾਣੀਐ ਹੁਕਮੇ ਹੀ ਸਿਰ ਮਾਰ ਬੰਦਰ ਬਾਣੀਐ ਲਾਹਾ ਸੱਚ ਨਿਆਉ ਮਨ ਵਸਾਈਐ ਲਿਖਿਆ ਪਲ ਪਾਏ ਗਰਬ ਵਝਾਈਐ ਮਨ ਮੁਖੀਆਂ ਸਿਰ ਮਾਰ ਬਾਦ ਖਪਾਈਐ ਠੱਗ ਮੁਠੀ ਕੂੜਿਆਰ ਬੰਨ ਚਲਾਈਐ ਸਾਹਿਬ ਹਿਰਦੈ ਵਸਾਈ ਨਾ ਪਛੋਤਾਵਹੀ ਗੁਨਾਹ ਬਖਸ਼ਨ ਹਾਰ ਸ਼ਬਦ ਕਮਾਵਹੀ ਨਾਨਕ ਮੰਗੈ ਸੱਚ ਗੁਰਮੁਖ ਖਾਲੀਐ ਮੈਂ ਤੁਝ ਬਿਨ ਅਵਰ ਨ ਕੋਈ ਨਦਰ ਨਿਹਾਲੀਐ